ਆਪਾਂ ਫੱਗਣ ਮਹੀਨੇ ਦਾ ਜਿਹੜਾ ਮੂਲ ਪਾਠ ਆ, ਉਹ ਪੜ੍ਹਦੇ ਆ ਔਰ ਸਰਵਣ ਕਰਨਾ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਫਲਗਨ ਜਿਹੜਾ ਵਾ, ਇਹਨੂੰ ਫੱਗਣ ਨੂੰ ਫਲਗਨ ਲਿਖਿਆ ਗੁਰਬਾਣੀ ਦੇ ਵਿੱਚ। ਬਸੰਤ ਰੁੱਤ ਆ ਜਾਂਦੀ ਇਸ ਮਹੀਨੇ ਦੇ ਵਿੱਚ ਔਰ ਫਲ ਫੁੱਲ ਜਿਹੜੇ ਆ ਉਹ ਖਿੜ ਜਾਂਦੇ ਆ, ਪਤਝੜ ਖਤਮ ਹੋ ਜਾਂਦੀ ਆ ਔਰ ਚਾਰੇ ਪਾਸੇ ਹਰਿਆਲੀ ਹੋ ਜਾਂਦੀ ਆ, ਠੰਡ ਵੀ ਖਤਮ ਹੋ ਜਾਂਦੀ ਆ, ਮਿੱਠੀ ਜਿਹੀ ਰੁੱਤ ਆ ਜਾਂਦੀ ਆ ਔਰ ਇੱਕ ਮੌਸਮ ਬੜਾ ਸੁਹਾਵਣਾ ਹੋ ਜਾਂਦਾ ਇਸ ਮਹੀਨੇ ਵਿੱਚ। ਫਲਗਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿਆਈ। ਸੰਤ ਸਹਾਈ RAM ਕੀ ਕਰ ਕਿਰਪਾ ਦੀਆ ਮਲਾਈ। ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾਂ ਨਾਹੀ ਜਾਈ। ਇਛ ਪੁਨੀ ਵਡ ਭਾਗਨੀ ਵਰ ਪਾਇਆ ਹਰ ਰਾਈ। ਮਿਲ ਸਈਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਈ। ਹਰ ਜਿਹਾ ਅਵਰ ਨ ਦੀਸਈ ਕੋਈ ਦੂਜਾ ਲਵੇ ਨ ਲਾਈ। ਅਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਜਾਈ। ਸੰਸਾਰ ਸਾਗਰ ਤੇ ਰਖਿਓਨ ਬਹੁੜ ਨ ਜਨਮੇ ਧਾਈ। ਜਿਹਵਾ ਏਕ ਨੇਕ ਗੁਣ ਤੇਰੇ ਤਰੇ, ਜਿਹਵਾ ਏਕ ਨੇਕ ਗੁਣ ਤਰੇ ਨਾਨਕ ਚਰਨੀ ਪਾਈ। ਫਲਗਣ ਆਨੰਦ ਸਲਾਈ, ਫਲਗਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾਈ। ਇਹ ਮੂਲ ਪਾਠ ਹੈ ਜੀ ਫੱਗਣ ਦੇ ਮਹੀਨੇ ਦਾ। ਫੱਗਣ ਦੇ ਮਹੀਨੇ ਦੁਆਰਾ ਗੁਰੂ ਦੇ ਵਿੱਚ ਜਿਹੜਾ ਉਪਦੇਸ਼ ਦਿੱਤਾ ਵਾ, ਆਨੰਦ ਉਪਾਰਜਨਾ, ਆਨੰਦ ਉਤਪੰਨ ਹੋ ਗਿਆ, ਸੱਜਣ ਪ੍ਰਗਟਿਆਏ, ਜਿਸ ਜਗਿਆਸੂ ਦੇ ਹਿਰਦੇ ਵਿੱਚ ਪਰਮਾਤਮਾ ਮਿੱਤਰ ਦੀ ਹੋਂਦ ਪ੍ਰਗਟ ਹੋ ਜਾਂਦੀ ਆ। ਕਹਿੰਦੇ ਫਲਗਨ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆਏ। ਫੱਗਣ ਦੇ ਮਹੀਨੇ ਵਿੱਚ ਪਰਮਾਤਮਾ ਦੀ ਜਿਹੜੀ ਆ ਬੜੀ ਕਿਰਪਾ ਹੋਈ ਆ ਔਰ ਆਨੰਦ ਆ ਗਿਆ ਮੇਰੇ ਮਨ ਨੂੰ, ਜਿਹੜਾ ਪਰਮਾਤਮਾ ਵਾ ਮੇਰੇ ਮਨ ਦੇ ਵਿੱਚ ਪ੍ਰਗਟ ਹੋ ਗਿਆ ਵਾ ਔਰ ਮੈਨੂੰ ਖੁਸ਼ੀ ਹੋ ਰਹੀ ਆ, ਆਨੰਦ ਆ ਰਿਹਾ ਵਾ। ਮੈਂ ਇਹ ਖੁਸ਼ੀ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਅਹਿਸਾਸ ਹੋ ਗਿਆ ਕਿ ਪਰਮਾਤਮਾ ਮੇਰੇ ਨਾਲ ਆ। ਜਿਵੇਂ ਬਸੰਤ ਦੇ ਰੁੱਤ ਵਿੱਚ ਫੁੱਲ ਜਿਹੜੇ ਆ, ਪੱਤੇ ਜਿਹੜੇ ਆ ਉਹ ਖਿੜ ਜਾਂਦੇ ਆ, ਨਿਕਲਦੇ ਆ, ਕਿਤੇ ਕਿੱਡਾ ਸੁਹਾਵਣਾ ਲੱਗਦਾ, ਇਸੇ ਤਰ੍ਹਾਂ ਗੁਰੂ ਮਹਾਰਾਜ ਸਾਡੇ ਸਾਹਮਣੇ ਪ੍ਰਗਟ ਹੋ ਜਾਂਦੇ ਆ ਔਰ ਦਰਸ਼ਨ ਕਰਕੇ ਮਨ ਦੇ ਵਿੱਚ ਇੰਨੀ ਜ਼ਿਆਦਾ ਆਨੰਦਿਤ ਭਾਵਨਾ ਹੋ ਜਾਂਦੀ ਆ ਕਿ ਮਨ ਜਿਹੜਾ ਵਾ ਉਹ ਖਿੜ ਜਾਂਦਾ ਵਾ ਫੁੱਲਾਂ ਵਾਂਗ। ਕਹਿੰਦੇ ਨੇ ਕਿ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਲਾਈ। ਕਹਿੰਦੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਸੰਤ ਸਹਾਈ ਸਹਾਇਤਾ ਨਾਲ, ਪਰਮਾਤਮਾ ਦੇ ਮਿਲਾਪ ਲਈ ਸਤਿਗੁਰੂ ਅਤੇ ਪਰਮਾਤਮਾ ਨਾਲ ਮਿਲੇ ਹੋਏ ਜਿਹੜੇ ਸੰਤ ਜਨ ਸਹਾਇਕ ਹੋਏ ਔਰ ਉਹਨਾਂ ਨੇ ਕਿਰਪਾ ਕੀਤੀ। ਜਿਹੜੇ ਸੰਤ ਜਿਹੜੇ ਲੋਕ ਆ, ਜਿਹੜੇ ਸਾਧੂ ਜਿਹੜੇ ਲੋਕ ਆ, ਜਿਹੜੇ ਇੱਕ ਪਰਮਾਤਮਾ ਦੀ ਆਰਾਧਨਾ ਕਰਦੇ ਆ, ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਨੂੰ ਇਹ ਉਪਦੇਸ਼ ਮਿਲਦਾ ਕਿ ਜਿਹੜੇ ਸੰਤ ਜਨ ਲੋਕ ਆ ਨਾ, ਜਿਹੜੇ ਸਾਡੇ ਲਈ ਸਹਾਈ ਹੁੰਦੇ ਆ, ਜਿਨ੍ਹਾਂ ਦੀ ਸੰਗਤ ਕਰਦੇ ਆ, ਤੇ ਫਿਰ ਸਾਨੂੰ ਜਿਹੜਾ ਪਰਮਾਤਮਾ ਜਿਹੜਾ ਵਾ ਉਹਦਾ ਮਿਲਾਪ ਹੋ ਗਿਆ।
ਕਿਉਂਕਿ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਜਿਹੜੀ ਮੇਰੇ ਹਿਰਦੇ ਦੀ ਸੇਜ ਆ ਨਾ, ਇਹ ਸੁਹਾਵਣੀ ਹੋ ਗਈ ਆ। ਹੁਣ ਸਾਰੇ ਸੁੱਖ ਮੈਨੂੰ ਮਿਲ ਗਏ ਆ। ਇੱਥੇ ਪਦਾਰਥਾਂ ਦੀ ਗੱਲ ਨਹੀਂ ਹੈਗੀ, ਇੱਥੇ ਮਨ ਦੀ ਜਿਹੜੀ ਅਵਸਥਾ ਦੀ ਗੱਲ ਆ। ਸਾਡੇ ਮਨ ਦੀ ਜਿਹੜੀ ਅਵਸਥਾ ਇੰਨੀ ਉੱਚੀ ਹੋ ਗਈ ਆ ਕਿ ਹੁਣ ਮੈਨੂੰ ਸਾਰੇ ਸੁੱਖ ਮਿਲ ਗਏ ਆ, ਆਨੰਦ ਆ ਗਿਆ ਮੇਰੇ ਮਨ ਦੇ ਵਿੱਚ, ਕੋਈ ਵੀ ਤ੍ਰਿਸ਼ਨਾ ਨਹੀਂ ਰਹੀ, ਕੋਈ ਭੁੱਖ ਨਹੀਂ ਰਹੀ। ਤੇ ਜਿਹੜੇ ਦੁੱਖ ਆ, ਕੋਈ ਨਹੀਂ ਹੈਗਾ। ਕਹਿਣ ਤੋਂ ਭਾਵ ਆ ਕਿ ਦੁੱਖਾਂ ਵਾਲਾ ਕੋਈ ਇੱਥੇ ਨਾਂ ਨਿਸ਼ਾਨ ਹੀ ਨਹੀਂ ਹੈਗਾ। ਬੇਸ਼ੱਕ ਸੰਸਾਰ ਵਿੱਚ ਬੰਦੇ ਨੂੰ ਦੁੱਖ ਆਉਂਦੇ ਹੋਣਗੇ, ਪਰ ਇਹ ਗੱਲ ਆਉਂਦੇ ਵੀ ਆ, ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਕਿ ਦੁੱਖ ਨਹੀਂ ਆਉਂਦੇ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਗੁਰੂ ਨਾਨਕ ਸਾਹਿਬ ਨੇ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਪਰ ਕਹਿੰਦੇ ਨੇ ਕਿ ਮਤਲਬ ਕਿ ਮੈਨੂੰ ਇੰਨਾ ਸਕੂਨ ਆ ਗਿਆ ਕਿ ਮੈਨੂੰ ਦੁੱਖਾਂ ਦੀ ਵੀ ਪਰਵਾਹ ਨਹੀਂ ਰਹੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਹੁਣ ਇਹੋ ਜਿਹੀ ਅਵਸਥਾ ਹੋ ਗਈ ਆ, ਨਾ ਦੁੱਖ ਦੀ ਪਰਵਾਹ ਰਹੀ ਆ, ਨਾ ਸੁੱਖ ਦੀ ਰਹੀ ਆ। All is well. ਹੁਣ ਜਿਹੜੀ ਆ ਜ਼ਿੰਦਗੀ ਦੇ ਵਿੱਚ ਨਜ਼ਾਰਾ ਆ ਰਿਹਾ ਮੈਨੂੰ ਜ਼ਿੰਦਗੀ ਜਿਉਣ ਦਾ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰਿ ਰਾਏ। ਇੱਛਾ ਮੇਰੀ ਪੂਰੀ ਹੋ ਗਈ ਆ, ਮੈਂ ਬੜੇ ਵੱਡੇ ਭਾਗਾਂ ਵਾਲੀ ਆ ਤੇ ਮੈਂ ਆਪਣਾ ਪਤੀ ਪਰਮੇਸ਼ਰ ਜਿਹੜਾ ਵਾ ਉਹ ਪਾ ਲਿਆ ਵਾ। ਜਦੋਂ ਕਿਸੇ ਪ੍ਰੀਤਮ ਨੂੰ ਆਪਣੀ, ਇੱਥੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਦੋਂ ਸਾਨੂੰ ਪ੍ਰੀਤਮ ਦੀ, ਸੰਸਾਰੀ ਤੌਰ ਤੇ ਲੈ ਲਓ, ਜਦੋਂ ਕਿਸੇ ਪ੍ਰੇਮਿਕਾ ਨੂੰ ਜਾਂ ਜਦੋਂ ਪਤਨੀ ਨੂੰ ਆਪਣਾ ਪਤੀ ਮਿਲ ਜਾਂਦਾ ਨਾ, ਪ੍ਰੀਤਮ ਮਿਲ ਜਾਂਦਾ ਵਾ, ਫਿਰ ਉਹਦੀ ਖੁਸ਼ੀ ਜਿਹੜੀ ਆ ਉਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾਂਦੀ, ਕਿਉਂਕਿ ਉਹਨੂੰ ਆਨੰਦ ਆ ਜਾਂਦਾ ਆਪਣੇ ਪ੍ਰੀਤਮ ਨਾਲ ਮਿਲਣ ਦਾ, ਕਿਉਂਕਿ ਉਹਦੇ ਲਈ ਉਸ ਤੋਂ ਵੱਡੀ ਹੋਰ ਕੋਈ ਖੁਸ਼ੀ ਨਹੀਂ ਹੁੰਦੀ। ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਫਰੀਦਾ ਜਾਏ ਪੁੱਛੇ ਸੁਹਾਗਣੀ, ਤਿਨ ਕਿਉ ਰੈਣ ਵਹਾਏ। ਕਹਿੰਦੇ ਨੇ ਕਿ ਮਤਲਬ ਕਿ ਜਿਹੜਾ ਪਰਮਾਤਮਾ ਸਾਡਾ ਕੰਤ ਆ, ਵਰ ਆ ਸਾਡਾ, ਉਹ ਪਾ ਲਿਆ ਮੈਂ ਹੁਣ, ਬੜੇ ਵੱਡੇ ਭਾਗਾਂ ਵਾਲੀ ਆਂ, ਸਾਰੀਆਂ ਇੱਛਾ ਮੇਰੀਆਂ ਪੂਰੀਆਂ ਹੋ ਗਈਆਂ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ, ਆਨੰਦ ਆ ਗਿਆ। ਪਰੀ ਪਰਮਾਤਮਾ ਪਾ ਕੇ ਮੇਰੇ ਮਨ ਦੇ ਵਿੱਚ ਖੇੜਾ ਆ ਗਿਆ, ਜਿਵੇਂ ਬਸੰਤ ਰੁੱਤ ਦੇ ਵਿੱਚ ਫੁੱਲ ਖਿੜ ਜਾਂਦੇ ਆ ਔਰ ਕੁਦਰਤ ਜਿਹੜੀ ਆ ਉਹ ਜਿਹੜੀ ਆ ਸੁਹਾਵਣੀ ਹੋ ਜਾਂਦੀ ਆ, ਚਾਰੇ ਪਾਸੇ ਹਰਿਆਲੀ ਜਿਹੜੀ ਆ ਉਹ ਦਿਖਾਈ ਦਿੰਦੀ ਆ ਔਰ ਮੌਸਮ ਵੀ ਸੁਹਾਵਣਾ ਹੋ ਜਾਂਦਾ ਵਾ। ਇਸੇ ਤਰ੍ਹਾਂ ਜਿਹੜਾ ਹਿਰਦਾ ਜਿਹੜਾ ਮਨੁੱਖ ਦਾ ਉਹ ਖਿੜ ਜਾਂਦਾ। ਫਿਰ ਗੀਤ ਗਾਉਂਦਾ ਵਾ ਇਨਸਾਨ। ਮਿਲ ਸਹੀਆਂ ਮੰਗਲ ਗਾਵਈ, ਗੀਤ ਗੋਵਿੰਦ ਅਲਾਈ। ਫਿਰ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਖੁਸ਼ੀ ਵਾਲੇ ਗੀਤ ਜਿਹੜੇ ਆ ਗੁਰਬਾਣੀ ਦੇ ਵਿੱਚ ਸ਼ਬਦ ਗਾਉਂਦਾ ਵਾ ਔਰ ਕਿਲਕਾਰੀਆਂ ਮਾਰਦਾ ਮਨ ਜਿਹੜਾ ਵਾ ਖੁਸ਼ੀਆਂ ਵਿੱਚ ਸੋਹਲੇ ਗਾਉਂਦਾ ਪਰਮਾਤਮਾ ਦੇ ਔਰ ਉਸ ਅੱਲਾ ਦੇ, ਉਸ ਪਰਮਾਤਮਾ ਦੇ ਗੀਤ ਗਾ ਗਾ ਕੇ ਆਨੰਦ ਪ੍ਰਾਪਤ ਕਰਦਾ। ਫਿਰ ਆਪਣੇ ਆਪ ਵੇਖੋਗੇ, ਇਸ ਤੋਂ ਦੁਖੀ ਬੰਦਾ ਜਦੋਂ ਹੁੰਦਾ ਨਾ, ਉਹਨੂੰ ਨਾ ਗਾਣਾ ਚੰਗਾ ਲੱਗਦਾ, ਨਾ ਖਾਣਾ ਚੰਗਾ ਲੱਗਦਾ।
ਜਦੋਂ ਕੋਈ ਇਨਸਾਨ ਮਾਨਸਿਕ ਤੌਰ ਤੇ ਪਰੇਸ਼ਾਨ ਹੋਏਗਾ ਨਾ, ਨਾ ਉਹਨੂੰ ਕੋਈ ਗੀਤ ਚੰਗਾ ਲੱਗੇਗਾ ਤੇ ਨਾ ਹੀ ਉਹਨੂੰ ਕੋਈ ਖਾਣ ਪੀਣ ਵਾਲੀ ਚੀਜ਼ ਚੰਗੀ ਲੱਗੇਗੀ। ਪਰ ਜਦੋਂ ਸਰੀਰ ਠੀਕ ਆ, ਮਨ ਤੰਦਰੁਸਤ ਆ, ਫਿਰ ਜਿਹੜਾ ਵਾ ਗਾਣੇ ਗਾਉਂਦਾ ਵਾ, ਫਿਰ ਖੁਸ਼ੀ ਹੁੰਦੀ ਉਹਨੂੰ ਪਰਮਾਤਮਾ ਦੇ। ਇਸੇ ਤਰ੍ਹਾਂ ਹੀ ਜਿਵੇਂ ਸੰਸਾਰੀ ਲੋਕ ਕਰਦੇ, ਇਸੇ ਤਰ੍ਹਾਂ ਹੀ ਜਿਹੜੇ ਭਗਤ ਲੋਕ ਆ, ਉਹ ਵੀ ਗੀਤ ਗਾਉਂਦੇ ਆ ਅੱਲਾ ਪਰਮੇਸ਼ਰ ਦੇ। ਅੱਲਾ ਇਹ ਤੋਂ ਭਾਵ ਅੱਲਾ ਪਰਮੇਸ਼ਰ, ਵਾਹਿਗੁਰੂ। ਦੁੱਖਾਂ ਦੇ ਠਹਿਰਨ ਲਈ ਕੋਈ ਜਗ੍ਹਾ ਨਹੀਂ ਰਹੀ ਹੁਣ। ਪ੍ਰਭੂ ਨਾਲ ਜਿਹੜਾ ਮਿਲਾਪ ਨਾਲ ਹਿਰਦਾ ਰੂਪੀ ਸੇਜ ਜਿਹੜੀ ਸ਼ੋਭਨੀਕ ਹੋ ਗਈ ਆ ਔਰ ਪ੍ਰਕਾਸ਼ ਸਰੂਪ ਹਰੀ ਦੀ ਪ੍ਰਾਪਤੀ ਹੋ ਗਈ ਆ ਔਰ ਖੁਸ਼ੀ ਦੇ ਗੀਤ ਜਿਹੜੇ ਬੰਦਾ ਜਿਹੜੇ ਆ ਪਰਮਾਤਮਾ ਦੇ ਗਾਉਂਦਾ ਵਾ ਔਰ ਆਨੰਦ ਦੀ ਪ੍ਰਾਪਤੀ ਜਿਹੜੀ ਆ ਉਹ ਹੋਈ ਆ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਹਰੀ ਵਰਗਾ ਕੋਈ ਹੋਰ ਹੈਗਾ ਹੀ ਨਹੀਂ, ਨਾ ਮੈਨੂੰ ਦਿਸਿਆ ਹੀ ਆ। ਗੁਰੂ ਮਹਾਰਾਜ ਕਹਿੰਦੇ, ਅੱਲਾ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਕਿ ਹਰੀ ਪਰਮਾਤਮਾ ਤੋਂ ਬਿਨਾਂ ਜਿਹੜਾ ਵਾ ਨਾ, ਮੈਨੂੰ ਕੋਈ ਹੋਰ ਦੂਜਾ ਜਿਹੜਾ ਉਹਦੀ ਜਗ੍ਹਾ ਨਹੀਂ ਲੈ ਸਕਦਾ। ਜਿਵੇਂ ਇੱਕ ਜੀਵ ਇਸਤਰੀ ਨੂੰ ਕਿਸੇ ਆਪਣੇ ਪ੍ਰੇਮੀ ਦੇ ਨਾਲ, ਆਪਣੇ ਪਤੀ ਦੇ ਨਾਲ ਜਦੋਂ ਪ੍ਰੇਮ ਹੋ ਜਾਂਦਾ ਨਾ, ਫਿਰ ਉਹਨੂੰ ਕੋਈ ਦੂਜਾ ਬੰਦਾ ਜਿਹੜਾ ਵਾ ਜਾਂ ਦੂਜਾ ਇਨਸਾਨ ਜਿਹੜਾ ਬਿਲਕੁਲ ਚੰਗਾ ਨਹੀਂ ਲੱਗਦਾ। ਬੇਸ਼ੱਕ ਜਿਹੜੇ ਇਨਸਾਨ ਮਰਜ਼ੀ ਹੋਣ, ਪਰ ਜੀਵ ਇਸਤਰੀ ਦਾ ਜਿਹਦੇ ਨਾਲ ਪ੍ਰੇਮ ਹੁੰਦਾ ਵਾ, ਇੱਥੇ ਆਪਾਂ ਦੁਨਿਆਵੀ ਉਦਾਹਰਨ ਲੈ ਸਕਦੇ ਹਾਂ, ਜਿਵੇਂ ਪਤੀ ਦੇ ਨਾਲ ਜਾਂ ਆਪਣੇ ਪ੍ਰੇਮੀ ਦੇ ਨਾਲ ਜਦੋਂ ਉਹਦਾ ਪ੍ਰੇਮ ਹੁੰਦਾ, ਫਿਰ ਉਹਨੂੰ ਦੂਜਾ ਜਿਹੜਾ ਇਨਸਾਨ ਆ ਉਹ ਨਹੀਂ ਚੰਗਾ ਲੱਗਦਾ। ਇਸੇ ਤਰ੍ਹਾਂ ਜਿਹੜੇ ਭਗਤ ਜਨ ਲੋਕ ਆ, ਜਿਹੜੇ ਗੁਰਮੁਖ ਲੋਕ ਆ, ਜਿਹੜੇ ਇੱਕ ਪਰਮੇਸ਼ਰ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਦੂਜਾ ਜਿਹੜਾ ਵਾ ਉਹਦੀ ਜਗ੍ਹਾ ਨਹੀਂ ਲੈ ਸਕਦਾ। ਹਰ ਜਿਹਾ ਅਵਰ ਨਾ ਦਿਸਈ, ਕਹਿੰਦੇ ਮੈਨੂੰ ਦਿਸਦਾ ਹੀ ਨਹੀਂ ਹੋਰ ਕੋਈ ਉਹਦੇ ਵਰਗਾ। ਕਹਿੰਦੇ ਉਹਦਾ ਵਰਗਾ ਕੋਈ ਹੈ ਹੀ ਨਹੀਂ। ਜਿਵੇਂ ਕਿ ਇੱਕ ਕਹਿ ਸਕਦੇ ਹਾਂ ਕਿ ਜਿਹਦੇ ਨਾਲ ਪ੍ਰੇਮ ਆ ਨਾ, ਫਿਰ ਉਹੋ ਹੀ ਦਿਸਦਾ ਉਹਨੂੰ। ਕਹਿੰਦੇ ਮੈਨੂੰ ਤੇ ਪਰਮਾਤਮਾ ਇੱਕੋ ਹੀ ਆ ਜਿਹੜਾ ਮੈਨੂੰ ਨਜ਼ਰ ਆਉਂਦਾ, ਤੇ ਉਹਦੀ ਦੂਜਾ ਜਿਹੜਾ ਵਾ ਕੋਈ ਉਹਦੀ ਥਾਂ ਲੈ ਨਹੀਂ ਸਕਦਾ, ਕੋਈ ਦੂਜਾ ਲਵੇ ਨਾ ਲਾਏ, ਤੇ ਮੈਂ ਹੋਰ ਕਿਸੇ ਦੇ ਨਾਲ ਮੇਰੀ ਜਿਹੜੀ ਆ ਉਹ ਜਗ੍ਹਾ ਨਹੀਂ ਲੈ ਸਕਦਾ, ਜਾਂ ਜਿਹੜਾ ਮੇਰਾ ਉਹਦੇ ਨਾਲ ਕੋਈ ਪ੍ਰੇਮ ਨਹੀਂ ਆ। ਕਹਿਣ ਤੋਂ ਭਾਵ ਆ ਕਿ ਇੱਥੇ ਦੁਬਿਧਾ ਖਤਮ ਕੀਤੀ, ਇਸੇ ਕਰਕੇ ਇੱਕ ਓਅੰਕਾਰ, ਇੱਕ ਜਿਹੜਾ ਉਹ ਗਣਿਤ ਦਾ ਲਿਖਿਆ, ਕਾਊਂਟਿੰਗ ਦਾ, ਇੱਕ, ਇੱਕੋ ਹੀ ਪਰਮਾਤਮਾ ਔਰ ਮੈਨੂੰ ਉਹੋ ਹੀ ਦਿਸਦਾ ਵਾ, ਔਰ ਦੂਜਾ ਕੋਈ ਜਿਹੜਾ ਵਾ ਉਹ ਸ਼ੱਕ ਵਾਲੀ ਗੱਲ ਹੈ, ਕਹਿਣ ਤੋਂ ਭਾਵ ਹੈ ਕਿ ਹੈ ਹੀ ਨਹੀਂ। ਕਿ ਮੇਰੇ ਮਨ ਦੇ ਵਿੱਚ ਇੱਕ ਵਸਿਆ ਵਾ ਔਰ ਉਹੋ ਹੀ ਮੇਰੇ ਲਈ ਸਭ ਕੁਛ ਹੈ। ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀਅਨ ਜਾਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਮੇਰਾ ਲੋਕ ਤੇ ਪਰਲੋਕ ਉਸ ਪਰਮਾਤਮਾ ਨੇ ਸਵਾਰਤਾ ਵਾ।
ਮੇਰਾ ਅੱਗਾ ਵੀ ਤੇ ਪਿੱਛਾ ਵੀ, ਸਾਰਾ ਕੁਝ ਮੇਰਾ ਜਿਹੜਾ ਪਰਮਾਤਮਾ ਸਵਾਰਨ ਵਾਲਾ ਵਾ। ਔਰ ਨਿਹਚਲ ਤੋਂ ਭਾਵ ਹੁੰਦਾ ਨਾ ਨਾਸ਼ ਹੋਣ ਵਾਲਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਅਬਿਨਾਸ਼ੀ ਆ, ਉਹ ਕਦੀ ਵੀ ਜੰਮਦਾ ਮਰਦਾ ਨਹੀਂ। ਕਹਿਣ ਤੋਂ ਭਾਵ ਹੈ ਕਿ ਉਹ ਹਮੇਸ਼ਾ ਜਿਉਂਦਾ ਰਹਿਣ ਵਾਲਾ ਅਮਰ ਆ। ਉਹ ਜੂਨਾਂ ਤੋਂ ਰਹਿਤ ਆ ਔਰ ਆਪਣੇ ਆਪ ਹੀ ਉਹ ਪੈਦਾ ਹੋਇਆ ਵਾ, ਉਹ ਕਿਤੇ ਇਸਤਰੀ ਦੇ ਪੇਟੋਂ ਨਹੀਂ ਪੈਦਾ ਹੋਇਆ। ਬਾਕੀ ਅਸੀਂ ਸੰਸਾਰੀ ਜੀਵ ਜਿੰਨੇ ਆ, ਸਾਰੇ ਜਿਹੜੇ ਆ ਉਹ ਆਪਣੀ ਮਾਂ ਦੇ ਗਰਭ ਚੋਂ ਪੈਦਾ ਹੋਏ ਆ, ਮਾਂ ਦੇ ਪੇਟ ਦੇ ਵਿੱਚੋਂ ਪੈਦਾ ਹੋਏ ਆ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਈ। ਉਹ ਪਰਮਾਤਮਾ ਜਿਹੜਾ ਵਾ, ਉਹ ਆਪਣੇ ਆਪ ਹੀ ਪੈਦਾ ਹੋਇਆ ਵਾ। ਉਹਨੇ ਮੇਰਾ ਜੀਵਨ ਸਵਾਰਤਾ ਵਾ ਔਰ ਉਹਦੇ ਵਰਗਾ ਜਿਹੜਾ ਵਾ ਹੋਰ ਕੋਈ ਨਹੀਂ ਹੈ, ਉਹਦੀ ਕੋਈ ਥਾਂ ਨਹੀਂ ਲੈ ਸਕਦਾ। ਉਹ ਆਪਣੇ ਆਪ ਵਿੱਚ ਸਰਬ ਸ਼ਕਤੀਮਾਨ ਆ, ਸਰਬ ਵਿਆਪਕ ਆ, ਸਰਬ ਕਲਾ ਭਰਪੂਰ ਆ, ਸੋਹਣਾ ਵਾ, ਸੁਨੱਖਾ ਵਾ, ਉਹਦੇ ਵਰਗਾ ਕੋਈ ਹੋਰ ਹੈ ਹੀ ਨਹੀਂ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੇ ਧਾਈ। ਇਹ ਜਿਹੜਾ ਸੰਸਾਰ ਆ, ਇੱਕ ਸਾਗਰ ਦੀ ਨਿਆਈਂ ਆ। ਇੱਥੇ ਜੀਵ ਆਈ ਜਾਂਦੇ ਆ ਔਰ ਆਪਣੀ ਉਮਰ ਭੋਗ ਕੇ ਤੁਰੀ ਜਾਂਦੇ ਆ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨ੍ਹੀਂ ਤੂੰ ਜਣਿਓ ਓਏ। ਕਹਿੰਦੇ ਉਹ ਤੇਰੇ ਜਿਹੜੇ ਮਾਪੇ ਆ, ਵੱਡ ਵਡੇਰੇ ਜਿਹੜੇ ਤੇਰੇ ਦਾਦੜੇ, ਜਿਹੜੇ ਤੇਰੇ ਪੜਦਾਦੇ ਆ, ਉਹ ਕਿੱਥੇ ਗਏ ਆ ਜਿਨ੍ਹਾਂ ਨੇ ਤੈਨੂੰ ਪੈਦਾ ਕੀਤਾ? ਤੇ ਤੂੰ ਅਜੇ ਵੀ ਨਹੀਂ ਪਤੀਣਿਓ, ਤੈਨੂੰ ਅਜੇ ਵੀ ਸਮਝ ਨਹੀਂ ਆਈ। ਇਹ ਸ਼ਲੋਕ ਆਉਂਦਾ ਜੀ ਫਰੀਦ ਸਾਹਿਬ ਜੀ ਦਾ ਕਿ ਸੰਸਾਰ ਜਿਹੜਾ ਹੈ ਇਹ ਸਾਗਰ ਹੈ ਔਰ ਇਹਦੇ ਵਿੱਚੋਂ ਅਸੀਂ ਜੇ ਇਹਨੂੰ ਪਾਰ ਕਰਨਾ ਨਾ, ਉਹ ਸਾਡੇ ਗੁਰੂ ਰੂਪੀ ਮਲਾਹ ਨੇ ਸਾਨੂੰ ਪਾਰ ਕਰਾਉਣਾ। ਕਿਉਂਕਿ ਗੁਰੂ ਨੂੰ ਜਾਣਕਾਰੀ ਆ, ਗੁਰੂ ਨੂੰ ਸਮਝ ਆ, ਗੁਰੂ ਤੇ ਪਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ ਔਰ ਗੁਰੂ ਜਿਹੜਾ ਵਾ ਉਹ ਸਮਰੱਥ ਆ। ਇਸ ਕਰਕੇ ਕਹਿੰਦੇ ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੇ ਧਾਏ। ਫਿਰ ਜਿਹੜਾ ਬੰਦਾ ਜਨਮ ਮਰਨ ਦੇ ਚੱਕਰ ਤੋਂ ਬਚ ਜਾਂਦਾ, ਮੁੜ ਮੁੜ ਕੇ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ ਉਹ ਇਨਸਾਨ। ਸਪੋਜ਼ ਕਰੋ ਕਿ ਅਸੀਂ ਕੋਈ ਵੀ ਜਦੋਂ ਕਿਤੇ ਵੀ ਜਾਣਾ ਵਾ ਤੇ ਅਸੀਂ ਉਸ ਥਾਂ ਤੇ ਪਹੁੰਚਣ ਦੇ ਵਾਸਤੇ ਕੋਈ ਸਾਧਨ ਲੱਭਦੇ ਹਾਂ। ਔਰ ਜਿਵੇਂ ਦਰਿਆ ਪਾਰ ਕਰਨਾ ਵਾ ਜਾਂ ਸਮੁੰਦਰ ਪਾਰ ਕਰਨਾ ਵਾ, ਸਾਗਰ ਲਿਖਿਆ ਇੱਥੇ, ਸਾਗਰ ਤੋਂ ਭਾਵ ਹੁੰਦਾ ਵਾ ਸਮੁੰਦਰ। ਤੇ ਉਹਨੂੰ ਪਾਰ ਕਰਨ ਲਈ ਅਸੀਂ ਹੁਣ ਤੇ ਜਹਾਜ਼, ਸਮੁੰਦਰੀ ਜਹਾਜ਼ ਬਣੇ ਆ। ਔਰ ਇਸੇ ਕਰਕੇ ਕਹਿੰਦੇ ਨਾਨਕ ਨਾਮ ਜਹਾਜ਼ ਹੈ ਕਿ ਮਤਲਬ ਕਿ ਜਿਹੜਾ ਪਰਮਾਤਮਾ ਦਾ ਨਾਮ ਆ, ਉਹ ਜਹਾਜ਼ ਦੇ ਨਿਆਈਂ ਆ, ਚੜ੍ਹੇ ਸੋ ਉਤਰੇ ਪਾਰ। ਜਿਹੜਾ ਨਾਮ ਬਾਣੀ ਪੜ੍ਹਦਾ ਵਾ, ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ ਵਾ, ਉਹ ਪਾਰ ਹੋ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ ਇਨਸਾਨ ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੇ ਧਾਏ, ਜਿਹੜੇ ਇਨਸਾਨ ਪਰਮਾਤਮਾ ਨਾਲ ਪ੍ਰੀਤ ਪਾ ਲੈਂਦੇ ਆ ਨਾ, ਜਿਹੜੇ ਚੰਗੇ ਕਰਮ ਕਰਦੇ ਆ, ਇੱਥੇ ਕਰਮ ਦੀ ਗੱਲ ਵੀ ਕੀਤੀ ਆ, ਕਰਮਾਂ ਕਰਕੇ ਹੀ ਨਿਬੇੜੇ ਹੋਣੇ ਇਨਸਾਨ ਦੇ।
ਆਰੰਭ ਦੇ ਵਿੱਚ ਵੀ ਆਇਆ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਕਿ ਹੇ ਪ੍ਰਮਾਤਮਾ, ਕਿਰਪਾ ਕਰਕੇ ਮੈਨੂੰ ਮਿਲ ਲੈ, ਮੈਂ ਕਰਮਾਂ ਕਰਕੇ ਵਿਛੜਿਆ ਵਾਂ ਆਪਣੇ। ਜੇ ਕਰਮ ਚੰਗੇ ਕੀਤੇ ਆ ਤੇ ਗਤੀ ਹੋ ਜਾਊਗੀ, ਨਹੀਂ ਤੇ ਜਨਮ ਮਰਨ ਦੇ ਚੱਕਰ ਵਿੱਚ ਇਸੇ ਤਰ੍ਹਾਂ ਇਨਸਾਨ ਭਟਕਦਾ ਰਹੂਗਾ। ਕਿਉਂਕਿ ਇਹ ਗੁਰਬਾਣੀ ਦੇ ਵਿੱਚ ਜਿਹੜੀ ਲਿਖਿਆ ਕਿ ਲੱਖ 84 ਜੰਤ ਉਪਾਏ, 42 ਲੱਖ ਜੀਵ ਜਿਹੜੇ ਆ ਕਹਿੰਦੇ ਉਹ ਪਾਣੀ ਦੇ ਵਿੱਚ ਰਹਿੰਦੇ ਆ ਤੇ 42 ਲੱਖ ਜੀਵ ਜਿਹੜੇ ਆ ਉਹ ਧਰਤੀ ਤੇ ਰਹਿੰਦੇ ਆ। ਬੇਸ਼ੱਕ ਇਹਨਾਂ ਦੀ ਗਿਣਤੀ ਜਿਹੜੀ ਆ ਮਿਣਤੀ ਨਹੀਂ ਕੀਤੀ ਜਾ ਸਕਦੀ, ਪਰ ਇੱਕ ਅੰਦਾਜ਼ਾ ਲਾਇਆ। ਕਹਿੰਦੇ ਫਲਗਨ ਜਿਹਵਾ ਏਕ ਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਕਿ ਇੱਕ ਜੀਭ ਆ ਮੇਰੀ, ਹਰ ਇਨਸਾਨ ਦੀ ਇੱਕੋ ਜੀਭ ਹੁੰਦੀ ਆ, ਤੇ ਤੇਰੇ ਤੇ ਅਨੇਕਾਂ ਗੁਣ ਆ, ਬੇਅੰਤ ਗੁਣ ਆ, ਜਿਨ੍ਹਾਂ ਦੀ ਕੋਈ ਵਡਿਆਈ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਨੂੰ ਗਾਇਆ ਨਹੀਂ ਜਾ ਸਕਦਾ। ਜਿੰਨੇ ਮਰਜ਼ੀ ਮੈਂ ਤਰਾਨੇ ਗਾ ਲਾਂ, ਜਿੰਨੇ ਮਰਜ਼ੀ ਤੇਰੇ ਗੁਰੂ ਮਹਾਰਾਜ ਗੀਤ ਗਾ ਲਾਂ, ਜਿੰਨੀ ਮਰਜ਼ੀ ਤੇਰੀ ਵਡਿਆਈ ਕਰ ਲਾਂ, ਥੋੜ੍ਹੀ ਆ। ਏਕ ਜੀਅ ਕਿਆ ਬਖਾਨੇ, ਇੱਕ ਜੀਭ ਦੇ ਨਾਲ ਮੈਂ ਕਿਹੜੇ ਕਿਹੜੇ ਗੁਣ ਬਿਆਨ ਕਰਾਂ? ਗੁਰੂ ਮਹਾਰਾਜ, ਤੂੰ ਤੇ ਗੁਣਾਂ ਦੇ ਨਾਲ, ਤੂੰ ਹੈ ਹੀ ਗੁਣ ਆ, ਗੁਣਾਂ ਦਾ ਖਜ਼ਾਨਾ ਵਾ। ਤੇਰੇ ਵਿੱਚ ਇੱਕ ਵੀ ਔਗਣ ਨਹੀਂ ਹੈਗਾ। ਹਮ ਔਗਣ ਭਰੇ ਇਹ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ। ਕਹਿੰਦੇ ਅਸੀਂ ਤੇ ਔਗਣਾਂ ਦੇ ਭਰੇ ਆ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਕਹਿੰਦੇ ਜਿਹਵਾ ਏਕ ਨੇਕ ਗੁਣ ਤਰੇ, ਹੇ ਪਰਮਾਤਮਾ ਤੇਰੇ ਵਿੱਚ ਅਨੇਕਾਂ ਗੁਣ ਆ ਤੇ ਤੇਰੇ ਮੈਂ ਚਰਨਾਂ ਦੇ ਵਿੱਚ ਲੱਗਦਾ ਵਾਂ, ਜਾਣੀ ਕਿ ਤੇਰੇ ਨਾਲ ਜੁੜਦਾ ਵਾਂ, ਤੇਰੇ ਅੱਗੇ ਨਮਸਕਾਰ ਕਰਦਾ ਵਾਂ। ਹੇ ਪਰਮਾਤਮਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰੇ ਤੇ ਬਖਸ਼ਿਸ਼ ਕਰੋ, ਮੇਰੇ ਤੇ ਰਹਿਮਤ ਕਰੋ। ਗੁਰੂ ਮਹਾਰਾਜ ਮੈਨੂੰ ਕਿਰਪਾ ਕਰੋ, ਮੇਰੇ ਤੇ ਮੈਨੂੰ ਬਖਸ਼ ਲਓ। ਮੈਂ ਤੇਰੇ ਗੁਣ ਵੀ ਨਹੀਂ ਗਾ ਸਕਦਾ ਆਪਣੀ ਜੀਭ ਦੇ ਨਾਲ, ਪਰ ਫਿਰ ਵੀ ਜਿੰਨੇ ਜੋਗਾ ਵਾਂ ਤੇਰੀ ਬੰਦਗੀ ਜਿਹੜੀ ਆ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਕਰੂੰਗਾ। ਪਰ ਜੇਕਰ ਕਵਾਂ ਕਿ ਮੈਂ ਜਿਹੜੀ ਆ ਤੇਰੀ ਵਡਿਆਈ ਜਿਹੜੀ ਆਪਣੀ ਜੀਭ ਦੇ ਨਾਲ ਗਾ ਲਾਂ, ਸ਼ਬਦਾਂ ਦੇ ਵਿੱਚ ਗਾ ਲਾਂ, ਤੇ ਉਹ ਥੋੜ੍ਹੀ ਆ। ਸ਼ਬਦ ਵੀ ਥੋੜ੍ਹੇ ਪੈ ਜਾਂਦੇ ਆ, ਜਾਣੀ ਕਿ ਇੰਨਾ ਵੱਡਾ ਵਾਂ, ਬੇਅੰਤ ਆ ਪਰਮਾਤਮਾ। ਫਲਗਨ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਫੱਗਣ ਦੇ ਮਹੀਨੇ ਵਿੱਚ ਨਿਤ ਉਸ ਪਰਮਾਤਮਾ ਨੂੰ ਸਲਾਹੁਣਾ ਚਾਹੀਦਾ ਵਾ, ਜਿਸ ਨੂੰ ਰਤਾ ਭਰ ਵੀ ਤਿਲ ਜਿੰਨਾ ਵੀ ਲਾਲਚ ਨਹੀਂ। ਹਰ ਮਨੁੱਖ ਨੂੰ ਕੋਈ ਨਾ ਕੋਈ ਲਾਲਚ ਹੁੰਦਾ, ਫਿਰ ਉਹ ਕੰਮ ਕਰਦਾ ਕੋਈ। ਤੇ ਪਰਮਾਤਮਾ ਨੂੰ ਕੋਈ ਲਾਲਚ ਨਹੀਂ ਹੈਗਾ ਸਾਡੇ ਤੋਂ। ਪਰਮਾਤਮਾ ਸਾਨੂੰ ਦੇਣ ਵਾਲਾ ਹੀ ਆ, ਸਾਡੇ ਕੋਲ ਕੁਛ ਮੰਗਦਾ ਨਹੀਂ ਉਹ। ਸਿਰਫ ਕੀ ਆ, ਉਹਦੀ ਵਡਿਆਈ ਕਰਨੀ। ਜੇ ਉਹਦੀ ਵਡਿਆਈ ਕਰਾਂਗੇ ਤੇ ਉਹਦੇ ਵਰਗੇ ਗੁਣ ਸਾਡੇ ਚ ਆ ਜਾਣਗੇ।
ਜਿਹੋ ਜਿਹੇ ਬੰਦੇ ਦੇ ਤੁਸੀਂ ਗੁਣ ਗਾਓਗੇ, ਤੁਹਾਡੇ ਵਿੱਚ ਉਹੋ ਜਿਹੇ ਗੁਣ ਆਉਣੇ ਆ। ਜੇ ਮਾੜੇ ਬੰਦੇ ਦੀਆਂ ਗੱਲਾਂ ਕਰੋਗੇ, ਤੁਹਾਡੇ 'ਚ ਮਾੜੇ ਗੁਣ ਆ ਜਾਣੇ ਆ। ਜੇ ਚੰਗੇ ਬੰਦੇ ਦੀਆਂ ਗੱਲਾਂ ਕਰੋਗੇ, ਤੁਹਾਡੇ ਚੰਗੇ ਗੁਣ ਆ ਜਾਣੇ ਆ। ਇਹ ਰੋਲ ਮਾਡਲ ਆ। ਇਸ ਕਰਕੇ ਜੇਕਰ ਅਸੀਂ ਪਰਮਾਤਮਾ ਦੇ ਗੁਣ ਗਾਵਾਂਗੇ ਤੇ ਉਹਨੂੰ ਸਾਡੇ ਕੋਲ ਤਿਲ ਜਿੰਨਾ ਵੀ ਕੋਈ ਲਾਲਚ ਨਹੀਂ ਹੈਗਾ। ਨਹੀਂ ਤੇ ਹਰ ਬੰਦਾ ਜਿਹੜਾ ਵਾ ਉਹ ਲਾਲਚੀ ਆ, ਲਾਲਚ ਖਾਤਰ ਕੰਮ ਕਰਦਾ। ਪਰ ਪਰਮਾਤਮਾ ਨੂੰ ਸਾਡੇ ਕੋਲੋਂ ਕੋਈ ਲਾਲਚ ਨਹੀਂ। ਗੁਣ ਗਾਵਾਂਗੇ, ਉਹਨੂੰ ਸਲਾਹਾਂਗੇ ਤੇ ਅਸੀਂ ਆਪਣਾ ਆਪ ਸਵਾਰ ਲਾਂਗੇ, ਨਾ ਸਲਾਹਾਂਗੇ ਤੇ ਫਿਰ ਜਿਹੜਾ ਵਾ ਉਹ ਅਸੀਂ ਆਪਣਾ ਆਪ ਵਿਗਾੜ ਲਾਂਗੇ, ਫਿਰ ਜਨਮ ਮਰਨ ਦੇ ਚੱਕਰ ਵਿੱਚ ਪਏ ਰਵਾਂਗੇ। ਜਿਹੜੇ ਜਿਹੜੇ ਸੰਸਾਰ ਦੇ ਵਿੱਚ ਰਹਿ ਕੇ ਵੀ ਅਸੀਂ ਦੁੱਖ ਜਿਹੜੇ ਭੋਗਦੇ ਰਵਾਂਗੇ। ਇਹ ਜਿਹੜੀ ਅਟੈਚਮੈਂਟ ਆ ਸੰਸਾਰ ਦੇ ਨਾਲ ਜਿਹੜੀ ਸਾਡੀ, ਇਹ ਡੀਟੈਚਮੈਂਟ ਤਾਂ ਹੀ ਹੋਣੀ ਆ, ਟੁੱਟਣੀ ਤਾਂ ਹੀ ਆ, ਜੇਕਰ ਅਸੀਂ ਜਿਹੜੀ ਆ ਪਰਮਾਤਮਾ ਨਾਲ ਸਿਫਤ ਸਲਾਹ ਕਰਾਂਗੇ। ਸੰਸਾਰ ਵਿੱਚ ਰਹਿਣਾ ਵਾ, ਪਰ ਨਿਰੰਕਾਰ ਦੇ ਨਾਲ ਆਪਣਾ ਜੋੜ ਕੇ ਰੱਖਣਾ ਨਾਤਾ। ਕਹਿੰਦੇ ਨੇ ਕਿ ਫੇਰ ਜਿਹੜਾ ਵਾ ਉਹ ਬੰਦਾ ਤਰ ਜਾਂਦਾ ਵਾ, ਮੁੜ ਮੁੜ ਕੇ ਜਨਮ ਮਰਨ ਦੇ ਚੱਕਰ ਉਹਨੂੰ ਨਹੀਂ ਕੱਟਣੇ ਪੈਂਦੇ। ਇਹ ਫੱਗਣ ਦਾ ਮਹੀਨਾ ਜਿਹੜਾ ਵਾ, ਇਹਦੀ ਆਪਾਂ ਬੜੇ ਵਿਸਥਾਰ ਦੇ ਨਾਲ, ਬੜੀ ਹੀ ਆਪਣੀ ਤੁੱਛ ਬੁੱਧੀ ਦੇ ਨਾਲ ਜਿੰਨੇ ਜੋਗੇ ਵੀ ਹੈਗੇ ਆ, ਇੱਕ ਵਿਆਖਿਆ ਕਰਨ ਦੀ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਆ। ਔਰ ਗੁਰਬਾਣੀ ਦੀ ਵਿਚਾਰ ਕਰਦੇ ਆ, ਗੁਰੂ ਸਾਹਿਬਾਨ ਦੇ ਸ਼ਬਦ ਦੀ ਵਿਚਾਰ ਕਰਦੇ ਆ, ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਕਿਉਂਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਕਿ ਹਰ ਇਨਸਾਨ ਜਿਹੜਾ ਵਾ ਉਹ ਭੁੱਲਣਹਾਰ ਆ, ਗਲਤੀਆਂ ਤਰੁੱਟੀਆਂ ਰਹਿ ਜਾਂਦੀਆਂ, ਗਲਤੀਆਂ ਹੋ ਜਾਂਦੀਆਂ, ਤਰੁੱਟੀਆਂ ਰਹਿ ਜਾਂਦੀਆਂ, ਕਮੀਆਂ ਰਹਿ ਜਾਂਦੀਆਂ ਵਾ। ਪਰ ਕੋਸ਼ਿਸ਼ ਇਹੋ ਹੁੰਦੀ ਕਿ ਵੱਧ ਤੋਂ ਵੱਧ ਜਿਹੜਾ ਵਾ ਉਹ ਆਪਾਂ ਗੁਰੂ ਸਾਹਿਬਾਨ ਦੇ ਜਿਹੜੇ ਆ ਜਿੰਨੇ ਜੋਗੇ ਵੀ ਹੈਗੇ ਗੁਣ ਗਾਈਏ। ਇਹ ਫੱਗਣ ਦੇ ਮਹੀਨੇ ਦੀ ਨਹੀਂ ਨਿਰੀ ਗੱਲ ਕੀਤੀ ਗਈ, ਗੁਰਬਾਣੀ ਸਾਰੀ ਜਿਹੜੀ ਹਰ ਮਹੀਨੇ ਪੜ੍ਹਨੀ ਆਪਾਂ, ਹਰ ਵੇਲੇ ਯਾਦ ਰੱਖਣਾ ਉਸ ਪਰਮਾਤਮਾ ਨੂੰ। ਸੱਜਣ ਮੇਰਾ ਏਕ ਤੂੰ ਕਰਤਾ ਪੁਰਖ ਸੁਜਾਨ, ਸਤਿਗੁਰ ਮੀਤ ਮਿਲਾਇਆ ਮੈਂ ਸਦਾ ਸਦਾ ਤੇਰਾ ਤਾਣ। ਘਟ ਘਟ ਰਵ ਰਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੇ ਗੁਰ ਸ਼ਬਦੀ ਦੇਖ ਨਿਹਾਰੀ ਜੀਓ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ। ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਜਿਥੇ ਹਰ ਅਰਾਧੀਐ, ਤਿਥੇ ਹਰ ਮਿਤ ਸਹਾਈ। ਸੱਜਣ ਮੈਡਾ ਚਾਈਆ, ਅਬ ਕਹੀ ਦਾ ਮਿਤ। ਅਬੇ ਜਾਣਨ ਆਪਣਾ, ਕਹੀ ਨ ਠਾਹੇ ਚਿਤ। ਸੋ ਇਹਦੇ ਨਾਲ ਹੀ ਆਪਾਂ ਜਿਹੜੀ ਆ ਇੱਥੇ ਜਿਹੜੀ ਆ ਵਿਚਾਰ ਜਿਹੜੀ ਆ ਗੁਰੂ ਸਾਹਿਬਾਨ ਦੇ ਸ਼ਬਦ ਦੀ ਜਿਹੜੀ ਸਮਾਪਤ ਕਰਦੇ ਆ। ਹੋਈਆਂ ਭੁੱਲਾਂ ਦੀ ਦਾਸ ਨੂੰ ਜਿਹੜੀ ਆ ਖਿਮਾ ਕਰਨੀ।